ਜਿਵੇਂ ਪਿੰਡ ਕਾਲੇਕਿਆਂ ਦੇ ਵਿੱਚੋਂ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਜੇ ਮੈਂ ਕਾਲੇਕਿਆਂ ਦੀ ਗੱਲ ਕਰਾਂ, ਜਿਸ ਦਿਨ ਮੇਰੀ ਮੈਰਿਜ ਹੋਈ, ਮੈਰਿਜ ਤੋਂ ਬਾਅਦ ਮੈਂ ਕਦੀ ਬਾਹਰ ਨਹੀਂ ਸੀ ਨਿਕਲੀ। ਫਸਟ ਡੇ ਅਸੀਂ ਕੈਂਪੇਨ ਵਾਸਤੇ ਬਾਹਰ ਨਿਕਲੇ ਤਾਂ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ, ਹੌਸਲਾ ਅਫਜ਼ਾਈ ਮਿਲ ਰਿਹਾ। ਮੈਂ ਕਾਲੇਕੇ ਦੇ ਲੋਕਾਂ ਦਾ ਦੋਨੋਂ ਹੱਥ ਜੋੜ ਕੇ thanks ਕਰਦੀ ਹਾਂ।
ਫੀਲਡ ਦੇ ਵਿੱਚ ਜਦੋਂ ਜਾਂਦੇ ਆਪਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਉੱਥੋਂ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਫੀਲਡ ਦੀ ਜੇ ਮੈਂ ਗੱਲ ਕਰਾਂ, ਫੀਲਡ ਦੇ ਵਿੱਚੋਂ ਬਹੁਤ ਅੱਛੇ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਸਾਨੂੰ ਲੇਡੀਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਕਾਲੇਕੇ। ਅੱਜ ਤਾਪਮਾਨ ਦੀ ਗੱਲ ਕਰੀਏ ਹੈ ਨਾ, 40 ਤੋਂ ਲੈ ਕੇ 45 ਡਿਗਰੀ ਦਾ ਤਾਪਮਾਨ ਹੈ। ਉਸੇ ਹੀ ਇੰਨੀ ਤਪਦੀ ਧੁੱਪ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੋਟਾਂ ਦੀ, ਇਲੈਕਸ਼ਨਾਂ ਦੀ, ਜਿਵੇਂ ਲੋਕ ਸਭਾ ਦੇ ਚੋਣਾਂ ਹੁਣ ਚੱਲ ਰਹੀਆਂ ਨੇਗੀਆਂ, ਲੋਕ ਸਭਾ ਦੇ ਚੋਣ ਹੋਣ ਜਾ ਰਹੇ ਨੇਗੇ, ਉੱਥੇ ਹੀ ਲੋਕ ਸਭਾ ਚੋਣਾਂ ਦੀ ਜਿਹੜੀ ਸਰਗਰਮੀ ਹੈ ਉਹ ਤਕਰੀਬਨ 80 ਤੋਂ ਲੈ ਕੇ 90 ਡਿਗਰੀ ਤਾਪਮਾਨ ਦੇ ਵਿੱਚ ਘੁੰਮ ਰਹੀ ਹੈ। ਜਿੱਥੇ ਆਪਾਂ ਗੱਲ ਕਰੀਏ ਵੀ ਸਾਰੇ ਹੀ ਆਪੋ ਆਪਣੇ ਕੈਂਡੀਡੇਟ ਨੇ ਜਿਹੜੇ ਆਪੋ ਆਪਣੀਆਂ ਪਾਰਟੀਆਂ ਵਾਸਤੇ ਚੋਣ ਲੜ ਰਹੇ ਨੇਗੇ, ਉਸ ਦੇ ਨਾਲ ਹੀ ਇੱਕ ਪਿੰਡ ਕਾਲੇਕਿਆਂ ਦੀ ਬੀਬਾ ਹਰਪ੍ਰੀਤ ਕੌਰ ਕਾਲੇਕੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਹਲਕਾ ਸੰਗਰੂਰ ਤੋਂ। ਆਪਾਂ ਉਹਨਾਂ ਦੇ ਘਰ ਅੱਜ ਇੱਥੇ ਪਹੁੰਚੇ ਹੋਏ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਕੀ ਉਹਨਾਂ ਦਾ ਘਰ-ਬਾਰ, ਜੋ ਇੱਥੋਂ ਦੇ ਵਿਊ ਨੇ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਹਨਾ। ਤੇ ਸੋ ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਗੱਲਬਾਤ ਕਰਾਂਗੇ ਬੀਬਾ ਹਰਪ੍ਰੀਤ ਕੌਰ ਕਾਲੇਕਿਆਂ ਦੇ ਨਾਲ, ਦੇਖਾਂਗੇ, ਪੁੱਛਾਂਗੇ ਉਹਨਾਂ ਦੇ ਵਿਚਾਰ ਕੀ ਨੇ, ਉਹ ਕਿਸ ਪਾਰਟੀ ਦੇ ਨਾਲ ਚੋਣ ਲੜ ਰਹੇ ਨੇ ਜਾਂ ਆਜ਼ਾਦ ਚੋਣ ਲੜ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਹਰਪ੍ਰੀਤ ਕੌਰ ਕਾਲੇਕੇ। ਹਾਂਜੀ, ਇਹ ਨੇਗੇ ਬੀਬਾ ਹਰਪ੍ਰੀਤ ਕੌਰ ਕਾਲੇਕੇ, ਜੋ ਸੰਗਰੂਰ ਹਲਕੇ ਤੋਂ ਚੋਣ ਲੜ ਰਹੇ ਨੇਗੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਆਪਾਂ ਇਹ ਚੋਣ ਲੜ ਰਹੇ ਹਾਂ ਜੀ, ਇਹ ਆਜ਼ਾਦ ਚੋਣ ਲੜ ਰਹੇ ਹਾਂ ਜਾਂ ਕਿਸੇ ਪਾਰਟੀ ਵੱਲੋਂ ਚੋਣ ਲੜ ਰਹੇ ਹੈਗੇ? ਤੇ ਤੁਸੀਂ ਮੈਦਾਨ ਦੇ ਵਿੱਚ ਉਤਰੇ ਹੋ, ਕਿਸ ਸੋਚ ਨੂੰ ਲੈ ਕੇ ਮੈਦਾਨ ਦੇ ਵਿੱਚ ਉਤਰੇ ਹੋ, ਇਹਦੇ ਬਾਰੇ ਫੁੱਲ ਤੁਸੀਂ ਜਾਣਕਾਰੀ ਦਿਓ ਜੀ ਆਪਣੇ ਬਾਰੇ।
Thank you so much. ਸਭ ਤੋਂ ਪਹਿਲਾਂ ਮੈਂ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੂਸਰਾ, ਮੈਂ PB19KTV ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਮੈਨੂੰ ਕਵਰ ਕੀਤਾ। So thank you so much. ਜਿੱਥੋਂ ਤੱਕ ਰਹੀ ਗੱਲ ਇਲੈਕਸ਼ਨ ਦੀ, ਤਾਂ ਮੈਨੂੰ ਇੰਡੀਆ ਗ੍ਰੀਨਸ ਪਾਰਟੀ ਹੈਗੀ ਹੈ ਜਿਹੜੀ, ਉਹ ਮੇਰੀ ਪਾਰਟੀ ਹੈ। ਉਹਨਾਂ ਨੇ ਮੈਨੂੰ ਇਹ ਸੁਭਾਗ ਦਿੱਤਾ ਕਿ ਮੈਂ ਇਸ ਹੌਟ ਸੀਟ ਤੋਂ ਟਿਕਟ ਲੜਾਂ। ਸੋ ਮੈਂ ਐਸਸੀ ਪਰਿਵਾਰ ਨੂੰ ਬਿਲੋਂਗ ਕਰਦੀ ਹਾਂ। ਇਹ ਮੇਰੇ ਲਈ ਬਹੁਤ ਵੱਡਾ ਪਲੇਜ਼ਰ ਹੈ।
ਇਹ ਜਿਹੜੀ ਤੁਸੀਂ ਪਾਰਟੀ ਦਾ ਨਾਮ ਦੱਸਿਆ ਜੀ, ਕਈ ਲੋਕਾਂ ਨੂੰ ਨਾ ਇਸ ਪਾਰਟੀ ਬਾਰੇ ਪਤਾ ਹੀ ਨਹੀਂ, ਕਿਉਂਕਿ ਇਹ ਹਾਲ ਤੱਕ ਮੈਦਾਨ ਦੇ ਵਿੱਚ ਆਪਾਂ ਕਹਿੰਦੇ ਹਾਂ ਗਰਾਊਂਡ ਲੈਵਲ ਤੇ ਕਹਿ ਸਕਦੇ ਹਾਂ, ਨਾਮ ਵੀ ਨਹੀਂ ਸੁਣਿਆ, ਹਨਾ। ਤੇ ਇਹਦੇ ਬਾਰੇ ਪਹਿਲਾਂ ਤਾਂ ਪੂਰੀ ਜਾਣਕਾਰੀ ਇਹਦੇ ਬਾਰੇ ਦਿਓ ਜੀ, ਇਹ ਕੀ ਚੀਜ਼ ਹੈ, ਕਿੱਥੋਂ ਪਾਰਟੀ ਚੱਲੀ ਹੈ, ਕੀ ਇਹਨਾਂ ਦੀ ਸੋਚ ਹੈ?
ਇੰਡੀਆ ਗ੍ਰੀਨਸ ਪਾਰਟੀ ਹੈ, ਸਾਡੇ ਪੂਰੇ ਦੇਸ਼ ਦੀ ਪਾਰਟੀ ਹੈ। ਸਾਰਿਆਂ ਦੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਅਸੀਂ ਇੰਡੀਆ ਗ੍ਰੀਨਸ ਪਾਰਟੀ ਨੂੰ ਅੱਗੇ ਲੈ ਕੇ ਆਈਏ, ਕਿਉਂਕਿ ਜੇ ਅਸੀਂ ਦੇਖਦੇ ਹਾਂ ਤਾਂ ਦੇਸ਼ ਦੀ ਜਿਹੜੀ ਰਾਜਨੀਤੀ ਹੈ, ਬਹੁਤ ਜ਼ਿਆਦਾ ਗੰਧਲੀ ਹੋ ਚੁੱਕੀ ਹੈ। ਜੇ ਮੈਂ ਇਸ ਦੀ ਗੱਲ ਕਰਦੇ ਹਾਂ ਕਿ ਇਹਦੇ ਫਾਊਂਡਰ ਨੇ ਸ੍ਰੀ ਸੁਰੇਸ਼ ਨੌਟਵਾਲ ਜੀ, ਪੌੜੀ ਗੜਵਾਲ ਤੋਂ, ਉਹ ਇਸ ਦੇ ਫਾਊਂਡਰ ਨੇ। ਉਹਨਾਂ ਨੇ ਇੱਕ ਉਹਨਾਂ ਦੀ ਇਦਾਂ ਦੀ ਸੋਚ ਸੀ ਕਿ ਦੇਸ਼ ਦੀ ਜਿਹੜੀ ਪੋਲਿਟਿਕਸ ਆ, ਉਸ ਨੂੰ ਅਸੀਂ ਸ਼ਾਰਪ ਤਰੀਕੇ ਦੇ ਨਾਲ ਕਰ ਸਕੀਏ, ਠੀਕ ਹੈ, ਤਾਂ ਇਸ ਗ੍ਰੀਨ ਪਾਰਟੀ ਦੀ ਸੰਰਚਨਾ ਕਰਨ ਦੀ ਉਹਨਾਂ ਨੂੰ ਜ਼ਰੂਰਤ ਪਈ। ਇਹ ਗ੍ਰੀਨ ਪਾਰਟੀ ਦਾ ਥਾਟ ਹੈ।
ਜਿਵੇਂ ਹੁਣ ਤੁਸੀਂ ਚੋਣ ਪ੍ਰਚਾਰ ਵਾਸਤੇ ਹਰ ਇੱਕ ਪਿੰਡਾਂ ਦੇ ਵਿੱਚ ਜਾਂਦੇ ਹੋ ਨਾ ਜੀ?
ਜੀ।
ਉੱਥੇ ਬਹੁਤ ਬਹੁਤ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਨੈਸ਼ਨਲ ਪਾਰਟੀਆਂ ਨੇਗੇ, ਦਿੱਲੀ ਤੋਂ ਚੱਲੀਆਂ ਵੀਆਂ ਪਾਰਟੀਆਂ ਨੇਗੀਆਂ, ਵਿਚਰਦੇ ਹੋ, ਆਪਣਾ ਚੋਣ ਪ੍ਰਚਾਰ ਕਰਦੇ ਹੋਗੇ, ਉਦੋਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ, ਕੀ ਲੱਗਦਾ ਤੁਹਾਨੂੰ?
ਜਿੱਥੋਂ ਤੱਕ ਚੋਣ ਪ੍ਰਚਾਰ ਦੀ ਗੱਲ ਰਹੀ, ਮੈਂ ਇਸ ਚੋਣ ਪ੍ਰਚਾਰ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਕਰ ਰਹੀ ਹਾਂ। ਕੋਸ਼ਿਸ਼ ਕਰ ਰਹੀ ਹਾਂ ਕਿ ਕਿਸੇ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਹਰਟ ਨਾ ਹੋਣ। ਉਹ ਬੇਸ਼ੱਕ ਕੋਈ ਧਰਮ ਹੈ, ਬੇਸ਼ੱਕ ਕੋਈ ਜਾਤ ਹੈ, ਬੇਸ਼ੱਕ ਕੋਈ ਪਾਤ ਹੈ, ਉਸ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਸਮਾਜ ਨੂੰ, ਸਾਰੇ ਹਰ ਇੱਕ ਵਰਗ ਨੂੰ ਨਾਲ ਲੈ ਕੇ ਅਸੀਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਇਹੀ ਇੰਡੀਆ ਗ੍ਰੀਨਸ ਪਾਰਟੀ ਦਾ ਥਾਟ ਹੈ, ਕਿਉਂਕਿ ਜੇ ਅਸੀਂ ਧਰਮਾਂ ਦੇ ਵਿੱਚ ਇਸ ਨੂੰ ਡਿਵਾਈਡੇਸ਼ਨ ਕਰ ਦਾਂਗੇ ਤਾਂ ਸ਼ਾਇਦ ਜਿਹੜਾ ਹੈਗਾ ਉਹ ਬਹੁਤ ਬੁਰੇ ਤਰੀਕੇ ਦੇ ਨਾਲ ਸਾਡੇ ਜਿਹੜੇ ਨਤੀਜੇ ਨੇ ਸਾਹਮਣੇ ਆਉਣਗੇ ਤੇ ਆ ਵੀ ਰਹੇ ਨੇ। ਇਹੀ ਇੰਡੀਆ ਗ੍ਰੀਨਸ ਪਾਰਟੀ ਦਾ ਥਾਟ ਹੈ। ਸੋ ਮੈਂ ਇਸ ਚੋਣ ਕੈਂਪੇਨ ਨੂੰ ਇੰਜੋਏ ਕਰ ਰਹੀ ਹਾਂ। ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ ਜਿਹੜਾ ਉਹ ਮਿਲ ਰਿਹਾ। ਲੋਕ ਸਾਡਾ ਬਹੁਤ ਸਵਾਗਤ ਕਰ ਰਹੇ ਨੇ। ਸੋ ਇਹਨਾਂ ਗੱਲਾਂ ਦੇ ਨਾਲ ਹੀ ਮੈਨੂੰ ਬਹੁਤ ਪਿਆਰ ਲੋਕਾਂ ਦਾ ਮਿਲ ਰਿਹਾ। ਸੋ ਮੈਨੂੰ ਹੋਰ ਅੱਗੇ ਵਧਣ ਦਾ ਜਿਹੜਾ ਮੌਕਾ, ਉਤਸ਼ਾਹ ਆ, ਉਹ ਮੇਰੇ ਅੰਦਰ ਪੈਦਾ ਹੁੰਦਾ ਜਾਂਦਾ।
ਜਿਵੇਂ ਪਿੰਡ ਕਾਲੇਕਿਆਂ ਦੇ ਵਿੱਚੋਂ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਜੇ ਮੈਂ ਕਾਲੇਕਿਆਂ ਦੀ ਗੱਲ ਕਰਾਂ, ਜਿਸ ਦਿਨ ਮੇਰੀ ਮੈਰਿਜ ਹੋਈ, ਮੈਰਿਜ ਤੋਂ ਬਾਅਦ ਮੈਂ ਕਦੀ ਬਾਹਰ ਨਹੀਂ ਸੀ ਨਿਕਲੀ। ਫਸਟ ਡੇ ਅਸੀਂ ਕੈਂਪੇਨ ਵਾਸਤੇ ਬਾਹਰ ਨਿਕਲੇ ਤਾਂ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ, ਹੌਸਲਾ ਅਫਜ਼ਾਈ ਮਿਲ ਰਿਹਾ। ਮੈਂ ਕਾਲੇਕੇ ਦੇ ਲੋਕਾਂ ਦਾ ਦੋਨੋਂ ਹੱਥ ਜੋੜ ਕੇ thanks ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਆਪਣਾ ਬੱਚਾ ਸਮਝ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਮੇਰੇ ਨਾਲ ਸਹਿਯੋਗ ਕੀਤਾ। ਮੈਨੂੰ ਹਰ ਇੱਕ ਤਰੀਕੇ ਦੀ ਜਿਹੜੀ ਸਪੋਰਟ ਆ ਕਾਲੇਕੇ ਦੇ ਲੋਕਾਂ ਨੇ ਉਹ ਦਿੱਤੀ ਆ। ਸੋ ਮੈਨੂੰ ਉਮੀਦ ਹੈ ਕਿ ਕਾਲੇਕੇ ਪਿੰਡ ਦੇ ਜਿਹੜੇ ਜਨਤਾ ਹੈਗੀ, ਉਹ ਮੈਨੂੰ ਕਦੇ ਵੀ ਨਿਰਾਸ਼ ਨਹੀਂ ਕਰੂਗੀ। ਮੈਂ ਨਗਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੇ ਸਹਿਯੋਗ ਨਾਲ ਮੈਂ ਅੱਜ ਇੱਥੇ ਆਈ ਹਾਂ।
ਫੀਲਡ ਦੇ ਵਿੱਚ ਜਦੋਂ ਜਾਂਦੇ ਆਪਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਉੱਥੋਂ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਫੀਲਡ ਦੀ ਜੇ ਮੈਂ ਗੱਲ ਕਰਾਂ, ਫੀਲਡ ਦੇ ਵਿੱਚੋਂ ਬਹੁਤ ਅੱਛੇ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਸਾਨੂੰ। ਲੇਡੀਜ਼ ਲੋਕ ਨੇਗੇ ਜਿਹੜੇ, ਉਹ ਵੀ ਸਾਡੇ ਨਾਲ ਖੜੇ ਨੇ, ਜਿਹੜੇ ਯੰਗਸਟਰ ਨੇ ਉਹ ਵੀ ਸਾਡੇ ਨਾਲ ਖੜੇ ਨੇ, ਕਿਉਂਕਿ ਪਾਰਟੀ ਦੇ ਥਾਟਸ ਹੀ ਇਦਾਂ ਦੇ ਨੇ, ਪਾਰਟੀ ਦੇ ਸਿਧਾਂਤ ਹੀ ਇਦਾਂ ਦੇ ਨੇ। ਜੇ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਲੋਕ ਉਸ ਚੀਜ਼ ਨੂੰ ਸਮਝਦੇ ਨੇ, ਉਸ ਇਸ਼ੂ ਨੂੰ ਸਮਝਦੇ ਨੇ, ਤਾਂ ਲੋਕ ਸਾਨੂੰ ਬਹੁਤ ਅੱਛਾ ਜਿਹੜਾ ਹੁੰਗਾਰਾ ਗਾ ਉਹ ਦੇ ਰਹੇ ਨੇ। ਸੋ ਮੈਂ ਲੋਕਾਂ ਦਾ ਵੀ ਬਹੁਤ thanks ਕਰਦੀ ਹਾਂ।
ਜਿਵੇਂ ਜਿੱਤਣ ਤੋਂ ਬਾਅਦ ਚ ਹਰ ਕੈਂਡੀਡੇਟ ਹੈ ਜਿਹੜਾ, ਹਰ ਲੀਡਰ ਹੈ ਜਿਹੜਾ, ਆਪਣੀ ਹੀ ਕੋਠੀਆਂ, ਕਾਰਾਂ ਜਾਂ ਸੋਨਾ ਕੰਗਣ ਬਣਾਉਣ ਦੇ ਵਿੱਚ ਰੁੱਝ ਜਾਂਦਾ ਗਾ, ਪਬਲਿਕ ਦੇ ਵਿੱਚ ਵਿਚਰਦਾ ਨਹੀਂ, ਕਿ ਤੁਹਾਡਾ ਤਾਂ ਨਹੀਂ ਇਸ ਤਰ੍ਹਾਂ ਦਾ ਕੋਈ ਵਿਚਾਰ?
ਨਹੀਂ, ਵੱਡੀ ਗੱਲ ਇਹ ਹੈ ਕਿ ਮੈਂ ਪੜ੍ਹਾਈ ਕਰਦੀ ਹਾਂ, ਮੈਂ ਸੋਸ਼ਲ ਵਰਕ ਦੀ ਸਟੱਡੀ ਕੀਤੀ ਆ। ਮੈਂ ਚੋਣ ਮੈਦਾਨ ਦੇ ਵਿੱਚ ਜੇ ਆਈ ਆ ਤਾਂ ਮੈਂ ਪਬਲਿਕ ਦੇ ਜਿਹੜੇ ਇਸ਼ੂ ਨੇ, ਉਹ ਹਰ ਵਰਗ ਦੇ ਲੋਕਾਂ ਦੇ ਇਸ਼ੂ ਨੇ। ਜੇਕਰ ਅਸੀਂ ਦੇਖੀਏ ਤਾਂ ਐਸਸੀ ਜਿਹੜੀ ਕਮਿਊਨਿਟੀ ਆ, ਉਸ ਦੇ ਅਲੱਗ ਇਸ਼ੂ ਨੇ, ਜਾਂ ਜਿਹੜੇ ਸਟੂਡੈਂਟਸ ਨੇ ਉਸ ਦੇ ਅਲੱਗ ਇਸ਼ੂ ਨੇ, ਵਿਮੈਨਸ ਦੇ ਅਲੱਗ ਇਸ਼ੂ ਨੇ, ਕਿਸਾਨਾਂ ਦੇ ਅਲੱਗ ਇਸ਼ੂ ਨੇ। ਸੋ ਮੈਂ ਸਾਰਿਆਂ ਦੇ ਇਸ਼ੂਸ ਨੂੰ ਦੇਖਦੇ ਹੋਏ, ਇੱਕ ਮੇਰਾ ਆਪਣਾ ਰਿਸਰਚ ਦਾ ਤਜਰਬਾ ਹੋ ਗਿਆ, ਹੈਲਥ ਦੇ ਇਸ਼ੂ ਅਲੱਗ ਨੇ, ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਇੱਥੇ ਆਈ ਆ। ਇਹ ਚੀਜ਼ ਮੈਂ ਆਪਣੇ ਉੱਪਰ ਹੰਢਾਈ ਆ। ਜੇਕਰ ਮੈਂ ਸਟੂਡੈਂਟ ਆ, ਸਟੂਡੈਂਟਸ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ, ਤਾਂ ਮੇਰਾ ਇਦਾਂ ਦਾ ਕੋਈ ਵਿਚਾਰ ਨਹੀਂ ਹੋਏਗਾ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਹਰ ਇੱਕ ਦੇ ਮਨ ਦੇ ਵਿੱਚ ਇਹ ਚੀਜ਼ ਹੁੰਦੀ ਹੈ ਕਿ ਸ਼ਾਇਦ ਇਹ ਕਿਤੇ ਚਲੇ ਜਾਣਗੇ, ਦਿੱਲੀ ਚਲੇ ਜਾਣਗੇ ਜਾਂ ਚੰਡੀਗੜ੍ਹ ਚਲੇ ਜਾਣਗੇ। ਸੋ ਮੇਰਾ ਇਦਾਂ ਦਾ ਕੋਈ ਵਿਚਾਰ ਨਹੀਂ। ਮੈਂ ਜੋ ਵੀ ਕਰਨਾ ਹੈ, ਆਪਣੇ ਪਿੰਡ ਦੇ ਵਿੱਚ ਰਹਿ ਕੇ ਹੀ ਕਰਨਾ ਹੈ, ਕਿਉਂਕਿ ਪਿੰਡ ਦੀ ਡਿਵੈਲਪਮੈਂਟ ਜ਼ਰੂਰੀ ਆ। ਬਾਕੀ ਮੈਂ ਮਿੱਟੀ ਦੇ ਨਾਲ ਜੁੜੀ ਹੋਈ ਆ, ਇਸ ਐਸਸੀ ਸਮਾਜ ਦਾ ਬੱਚਾ, ਤਾਂ ਕਰਕੇ ਮੈਨੂੰ ਇੱਥੇ ਹੀ ਰਹਿਣਾ, ਲੋਕਾਂ ਦੇ ਵਿੱਚ ਹੀ ਰਹਿਣਾ ਪਸੰਦ ਹੈ। ਲੇਕਿਨ ਥੋੜੀ ਬਹੁਤੀ ਜੇ ਡਿਵੈਲਪਮੈਂਟ ਆ, ਉਹ ਸਿਟੀ ਤੱਕ ਹੁੰਦੀ ਹੈ, ਤਾਂ ਕਿ ਸਿਟੀ ਦੇ ਵਿੱਚ ਰਿਸੋਰਸ ਜ਼ਿਆਦਾ ਹੁੰਦੇ ਨੇ। ਇੰਨਾ ਕੁ ਹੋ ਸਕਦਾ ਹੈ ਕਿ ਮੈਂ ਇੱਥੋਂ ਬਰਨਾਲੇ ਸ਼ਿਫਟ ਕਰ ਜਾਂ, ਉਹ ਮੇਰਾ ਪਹਿਲਾਂ ਦਾ ਥਾਟ ਹੈ। ਬਾਕੀ ਹੋਰ ਚੰਡੀਗੜ੍ਹ ਦਾ ਮੇਰਾ ਕੋਈ ਵਿਚਾਰ ਨਹੀਂ, ਦਿੱਲੀ ਦਾ ਵੀ ਕੋਈ ਵਿਚਾਰ ਨਹੀਂ, ਲੇਕਿਨ ਸੰਸਦ ਤੱਕ ਮੇਰੇ ਲੋਕ ਜੇ ਮੈਨੂੰ ਪਹੁੰਚਾਉਣਗੇ ਤਾਂ ਮੈਂ ਜ਼ਰੂਰ ਸੰਸਦ ਦੇ ਵਿੱਚ ਬੈਠੂੰਗੀ।
ਜਿਵੇਂ ਹੁਣ ਤੁਹਾਨੂੰ ਗਨਮੈਨ ਮਿਲੇ ਹੋਏ ਨੇ ਜੀ, ਗਨਮੈਨ ਸਾਰਾ ਦਿਨ ਤੁਹਾਡੇ ਨਾਲ ਰਹਿੰਦੇ ਨੇ।
ਜੀ ਜੀ।
ਤੇ ਕਈ ਵਾਰ ਆਪਾਂ ਨੂੰ ਜਿਵੇਂ ਗਰੀਬ ਪਰਿਵਾਰ ਦੇ ਵਿੱਚੋਂ ਇੱਕ ਦੋ ਕਮਰਿਆਂ ਦੇ ਵਿੱਚੋਂ ਉੱਠ ਕੇ ਆਪਾਂ ਇੱਕ ਚੋਣ ਲੜ ਰਹੇ ਹਾਂ, ਚੋਣ ਵੀ ਕੋਈ ਛੋਟੀ ਮੋਟੀ ਨਹੀਂ, ਬਹੁਤ ਵੱਡੀ ਚੋਣ ਲੜ ਰਹੇ ਹਾਂ, ਹਨਾ?
ਜੀ, ਜੀ।
ਜਿਵੇਂ ਉਹ ਗਨਮੈਨ ਨੇਗੇ, ਉਹ ਕਿੱਦਾਂ ਦਾ ਮਹਿਸੂਸ ਕਰਦੇ ਹੋ ਤੁਸੀਂ, ਤੁਹਾਨੂੰ ਗਨਮੈਨ ਮਿਲੇ ਆ?
ਗਨਮੈਨ ਜਿਹੜੇ ਮਿਲੇ ਨੇ ਸਾਡੇ ਨਾਲ, ਮੈਨੂੰ ਬਹੁਤ ਅੱਛਾ ਉਹਨਾਂ ਦਾ ਸਹਿਯੋਗ ਆ ਜਿਹੜਾ ਮਿਲ ਰਿਹਾ। ਅਸੀਂ ਇੱਕ ਦੂਸਰੇ ਦੇ ਨਾਲ ਕੋਆਪਰੇਟ ਕਰਕੇ ਚੱਲਦੇ ਹਾਂ। ਮੈਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਦੀ, ਕਿਉਂਕਿ ਜੇ ਉਹਨਾਂ ਨੂੰ ਅਸੀਂ ਪਰੇਸ਼ਾਨ ਕਰਾਂਗੇ ਤਾਂ ਉਹ ਪ੍ਰਸ਼ਾਸਨ ਨੂੰ ਅਸੀਂ ਪਰੇਸ਼ਾਨ ਕਰਾਂਗੇ, ਠੀਕ ਹੈ। ਉਹਨਾਂ ਦਾ ਸਾਨੂੰ ਸਹਿਯੋਗ ਮਿਲ ਰਿਹਾ, ਉਹ ਹਰ ਟਾਈਮ ਸਾਡੀ ਪ੍ਰੋਟੈਕਸ਼ਨ ਆ ਜਿਹੜੀ ਕਰਦੇ ਨੇ। ਮੈਂ ਉਸ ਚੀਜ਼ ਨੂੰ ਇੰਜੋਏ ਕਰ ਰਹੀ ਹਾਂ, ਕਿਉਂਕਿ ਮੇਰੇ ਲਈ ਬਹੁਤ ਵੱਡਾ ਸੁਭਾਗ ਹੈ, ਬਹੁਤ ਵੱਡਾ ਪਲੈਜ਼ਰ ਹੈ ਕਿ ਮੈਨੂੰ ਅੱਜ ਗਨਮੈਨ ਮਿਲੇ। ਸੋ ਮੈਂ ਪ੍ਰਸ਼ਾਸਨ ਦਾ thanks ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਮਾਣ ਹੈ ਜਿਹੜਾ ਗਨਮੈਨਸ ਦਿੱਤੇ ਨੇ। ਸੋ ਪ੍ਰਸ਼ਾਸਨ ਦਾ ਵੀ ਮੈਂ thanks ਕਰਦੀ ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਬੀਬੀ ਹਰਪ੍ਰੀਤ ਕੌਰ ਕਾਲੇਕੇ, ਜਿਨ੍ਹਾਂ ਨੇ ਆਪਣੇ ਦਿਲ ਦੇ ਸਾਰੇ ਵਿਚਾਰ ਦੱਸੇ ਨੇ ਜਿਵੇਂ।